ਹੋਲੀ ਤੇ ਹੁੱਲੜਬਾਜ਼ੀ ਕਰਦੇ ਮੁੰਡਿਆਂ ਦੀ ਹੁਣ ਖੈਰ ਨਹੀਂ ਹੈ। ਜੇਕਰ ਤੁਸੀਂ ਘਰੋਂ ਬਾਹਰ ਨਿਕਲਣ ਲੱਗੇ ਹੋ ਤਾਂ ਪਹਿਲਾਂ ਇਹ ਵੀਡੀਓ ਦੇਖ ਲਓ, ਕਿਉਂਕਿ ਜਿਸ ਤਰੀਕੇ ਦੀ ਹੁੱਲੜਬਾਜ਼ੀ ਸੜਕਾਂ ਤੇ ਇਹ ਮੁੰਡੇ ਕਰਦੇ ਪਏ ਸੀ, ਪੁਲਿਸ ਨੇ ਇਹਨਾਂ ਦੀ ਸ਼ਾਮਤ ਲਿਆਂਦੀ, ਇਹਨਾਂ ਮੁੰਡਿਆਂ ਨੂੰ ਚੰਗਾ ਸਬਕ ਸਿਖਾਇਆ। ਤਾਂ ਤਿੰਨ ਤਸਵੀਰਾਂ ਤੁਹਾਡੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਹੀਆਂ ਹੈ, ਹੁਸ਼ਿਆਰਪੁਰ, ਖਰੜ ਤੇ ਮੋਹਾਲੀ, ਜਿੱਥੇ ਪੰਜਾਬ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਚੰਗਾ ਸਬਕ ਸਿਖਾਇਆ ਹੈ। ਦਰਅਸਲ ਇਹ ਮੁੰਡੇ ਮੋਟਰਸਾਈਕਲ ਤੇ ਟ੍ਰਿਪਲਿੰਗ ਕਰਕੇ ਜਾ ਰਹੇ ਸੀ। ਇੱਕ ਮੁੰਡੇ ਨੇ ਤਾਂ ਹੂਟਰ ਲਗਾਇਆ ਹੋਇਆ ਸੀ, ਕਹਿ ਰਿਹਾ ਸੀ ਕਿ ਸਪੈਸ਼ਲੀ ਇਸਨੇ ਤਾਂ ਹੋਲੀ ਦੇ ਲਈ ਹੂਟਰ ਖਰੀਦਿਆ ਸੀ। ਫਿਰ ਕੀ ਸੀ, ਪੁਲਿਸ ਨੇ ਵੀ ਇਹਨਾਂ ਨੂੰ ਘੇਰ ਲਿਆ ਤੇ ਫਿਰ ਘੇਰ ਕੇ ਇਹਨਾਂ ਦਾ ਮੋਟਾ ਚਲਾਨ ਕੱਟਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕਾਂ ਤੇ ਹੋਲੀ ਵਾਲੇ ਦਿਨ ਪੁਲਿਸ ਖੜੀ ਹੈ, ਪੁਲਿਸ ਕੱਲੇ ਕੱਲੇ ਦਾ ਚਲਾਨ ਕਰ ਰਹੀ ਹੈ। ਜਿਹੜੇ ਮੁੰਡੇ ਸਬਕ ਨਹੀਂ ਲੈ ਰਹੇ, ਜਿਹੜੇ ਮੁੰਡੇ ਹੁੱਲੜਬਾਜ਼ੀ ਕਰਨ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਨੂੰ ਪੁਲਿਸ ਨੇ ਹੁਣ ਸਬਕ ਸਿਖਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਤਸਵੀਰਾਂ ਤੁਸੀਂ ਹੁਸ਼ਿਆਰਪੁਰ ਦੀਆਂ, ਖਰੜ ਦੀਆਂ ਤੇ ਮੋਹਾਲੀ ਦੀਆਂ ਦੇਖ ਰਹੇ ਹੋ, ਜਿੱਥੇ ਮੋਹਾਲੀ ਦੇ ਵਿੱਚ ਵੀ ਹੁੱਲੜਬਾਜ਼ਾਂ ਦੇ ਖਿਲਾਫ ਕਾਰਵਾਈ ਹੋਈ ਹੈ। ਇੱਥੇ ਤਾਂ ਚਲਾਨ ਤੋਂ ਬਚਣ ਦੇ ਲਈ ਮੁੰਡੇ ਨੇ ਮੋਟਰਸਾਈਕਲ ਦੀ ਨੰਬਰ ਪਲੇਟ ਤੇ ਗੋਹੇ ਨੂੰ ਲਗਾ ਦਿੱਤਾ ਸੀ। ਇਸ ਤੋਂ ਇਲਾਵਾ ਖਰੜ ਦੀ ਗੱਲ ਕੀਤੀ ਜਾਵੇ ਤਾਂ ਖਰੜ ਦੇ ਵਿੱਚ ਮੋਟਰਸਾਈਕਲ ਤੇ ਹੂਟਰ ਲਗਾ ਕੇ ਇੱਕ ਨੌਜਵਾਨ ਘੁੰਮਦਾ ਪਿਆ ਸੀ, ਜਿਸ ਨੂੰ ਪੁਲਿਸ ਨੇ ਘੇਰ ਲਿਆ। ਪੁਲਿਸ ਨੇ ਕਿਹਾ ਕਿ ਇਹ ਬਾਜ਼ਾਰਾਂ ਦੇ ਵਿੱਚ ਕਾਫੀ ਟਾਈਮ ਤੋਂ ਘੁੰਮ ਰਿਹਾ ਸੀ ਤੇ ਸਾਨੂੰ ਸ਼ੱਕ ਹੋਇਆ, ਅਸੀਂ ਇਹਨੂੰ ਕਾਬੂ ਕਰ ਲਿਆ। ਤਾਂ ਚੈਕਿੰਗ ਦੇ ਦੌਰਾਨ ਇੱਕ ਕੋਲੋਂ ਇੱਕ ਪਿਸਟਲ ਵੀ ਮਿਲੀ ਹੈ। ਤਾਂ ਪੁਲਿਸ ਦੇ ਵੱਲੋਂ ਇਹ ਸਭ ਕਿਹਾ ਜਾ ਰਿਹਾ। ਇਸ ਤੋਂ ਇਲਾਵਾ ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਦਬੰਗ ਅਫਸਰ ਨੂੰ ਹਰ ਕੋਈ ਜਾਣਦਾ ਹੈ, ਜੋ ਪੁਲਿਸ ਮੁਲਾਜ਼ਮ ਹੈ, ਘਰ ਘਰ ਜਾ ਕੇ ਨੌਜਵਾਨਾਂ ਦਾ ਚਲਾਨ ਕੱਟਦਾ, ਜੋ ਟ੍ਰਿਪਲਿੰਗ ਕਰਕੇ ਸੜਕਾਂ ਤੇ ਘੁੰਮਦੇ ਨੇ। ਤੇ ਇਸੇ ਤਰੀਕੇ ਦੀ ਕਾਰਵਾਈ ਇੱਕ ਵਾਰ ਫਿਰ ਦੇਖਣ ਨੂੰ ਮਿਲੀ ਹੈ, ਜਿੱਥੇ ਹੁਸ਼ਿਆਰਪੁਰ ਦੇ ਵਿੱਚ ਟ੍ਰਿਪਲਿੰਗ ਕਰਕੇ ਐਕਟਿਵਾ ਤੇ ਜਾਂਦੇ ਮੁੰਡਿਆਂ ਨੂੰ ਪੁਲਿਸ ਨੇ ਘੇਰਿਆ, ਉਹਨਾਂ ਦਾ ਚਲਾਨ ਕੱਟਿਆ ਤੇ ਇਸ ਦਰਮਿਆਨ ਪੁਲਿਸ ਨੇ ਉਹਨਾਂ ਨੂੰ ਸਬਕ ਸਿਖਾਇਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਹੁਸ਼ਿਆਰਪੁਰ ਦੀਆਂ, ਜਿੱਥੇ ਟ੍ਰਿਪਲਿੰਗ ਕਰਕੇ ਮੁੰਡੇ ਜਾ ਰਹੇ ਸੀ ਤਾਂ ਪੁਲਿਸ ਨੇ ਇਹਨਾਂ ਨੂੰ ਪਹਿਲਾਂ ਘੇਰਿਆ, ਇਹਨਾਂ ਦੀ ਐਕਟਿਵਾ ਰੁਕਵਾਈ। ਇਸ ਦਰਮਿਆਨ ਪੁਲਿਸ ਅਫਸਰ ਉਹਨਾਂ ਦੇ ਕੋਲ ਜਾਂਦਾ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਤੁਸੀਂ ਐਕਟਿਵਾ ਤੇ ਟ੍ਰਿਪਲਿੰਗ ਕਰਕੇ ਕਿਵੇਂ ਜਾ ਰਹੇ ਹੋ, ਪਰ ਇਹ ਮੁੰਡੇ ਬਾਜ਼ ਨਹੀਂ ਆਉਂਦੇ। ਇਸ ਦਰਮਿਆਨ ਇਹ ਫੋਨ ਤੇ ਕਿਸੇ ਦਾ ਨੰਬਰ ਮਿਲਾਉਣ ਦੀ ਕੋਸ਼ਿਸ਼ ਵੀ ਕਰਦੇ ਨੇ, ਜਿਸ ਤੋਂ ਬਾਅਦ ਪੁਲਿਸ ਅਫਸਰ ਕਹਿੰਦਾ ਕਿ ਫੋਨ ਆਪਣਾ ਫੜਾ ਦਿਓ ਮੈਨੂੰ, ਨਹੀਂ ਤਾਂ ਮੈਂ ਤੁਹਾਨੂੰ ਦੱਸਾਂਗਾ। ਇਸ ਦਰਮਿਆਨ ਫੋਨ ਪੁਲਿਸ ਮੁਲਾਜ਼ਮ ਜਿਹੜਾ ਪੁਲਿਸ ਵਾਲਾ ਉਹਨਾਂ ਤੋਂ ਖੋਹੰਦਾ ਹੈ ਤੇ ਇਸ ਦਰਮਿਆਨ ਉਹ ਕਹਿੰਦਾ ਕਿ ਕਾਕਾ ਫੋਨ ਫੜਾ ਦੇ ਇੱਧਰ, ਪਰੇ ਹੋ ਜਾ, ਨਹੀਂ ਤਾਂ ਫਿਰ ਚਲਾਨ ਤਾਂ ਤੇਰਾ ਪੱਕਾ ਹੋਏਗਾ ਹੀ। ਤਾਂ ਇਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਸਖਤ ਚੇਤਾਵਨੀ ਇਹਨਾਂ ਮੁੰਡਿਆਂ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਐਂਬੀਐਂਸ ਦੇ ਨਾਲ ਵੀ ਉਹ ਵੀਡੀਓ ਸੁਣਾਉਂਦੇ ਜਿੱਥੇ ਪੁਲਿਸ ਵਾਲੇ ਇਸ ਨੌਜਵਾਨਾਂ ਨੂੰ ਚੇਤਾਵਨੀ ਦੇ ਰਹੇ ਨੇ।
ਪਲੀਜ਼ ਫੋਨ ਦੇ ਦਿਓ, ਦੇ ਦਿਓ, ਫੋਨ ਦੇ ਦਿਓ। ਆਪਾਂ ਕਰਦੇ ਕਿਉਂ ਇਸ ਤਰ੍ਹਾਂ? ਅਰੇ ਪਰੇ ਹੋ ਕੇ ਝਾੜੂ ਬੇਟਾ, ਇਹ ਯੂਨੀਫਾਰਮ ਪਾਈ, ਸਾਈਡ ਤੇ, ਸਾਈਡ ਤੇ, ਸ਼ਾਬਾਸ਼।
ਖਰੜ ਦੇ ਵਿੱਚ ਤਾਂ ਮੋਟਰਸਾਈਕਲ ਸਵਾਰ ਮੁੰਡਿਆਂ ਨੇ ਤੇ ਹੱਦ ਹੀ ਕਰ ਦਿੱਤੀ। ਦਰਅਸਲ ਮੋਟਰਸਾਈਕਲ ਤੇ ਹੂਟਰ ਲਗਾ ਕੇ ਇਹ ਨੌਜਵਾਨ ਘੁੰਮਦੇ ਪਏ ਸੀ, ਜਿਨ੍ਹਾਂ ਨੂੰ ਪੁਲਿਸ ਨੇ ਘੇਰਿਆ ਤੇ ਘੇਰ ਕੇ ਇਹਨਾਂ ਦਾ ਚਲਾਨ ਕੱਟਿਆ। ਜਦੋਂ ਇਸ ਮੁੰਡੇ ਨੂੰ ਪੁੱਛਿਆ ਗਿਆ ਤੇ ਕਿ ਤੂੰ ਹੂਟਰ ਕਿਉਂ ਲਗਾਇਆ, ਤੇ ਇਹ ਮੁੰਡਾ ਅੱਗਿਓਂ ਦੀ ਕਹਿੰਦਾ ਮੈਂ ਤਾਂ ਸਪੈਸ਼ਲੀ ਹੋਲੀ ਕਰਕੇ ਹੂਟਰ ਲਗਵਾਇਆ। ਤਾਂ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਇਹਨਾਂ ਮੁੰਡਿਆਂ ਨੂੰ ਸਬਕ ਸਿਖਾਇਆ, ਇਹਨਾਂ ਦਾ ਮੋਟਰਸਾਈਕਲ ਜ਼ਬਤ ਕੀਤਾ ਹੈ। ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਹੂਟਰ ਲਗਾ ਕੇ ਸੜਕਾਂ ਤੇ ਇਹ ਨੌਜਵਾਨ ਘੁੰਮਦਾ ਪਿਆ ਸੀ, ਜਿਸ ਨੂੰ ਪੁਲਿਸ ਨੇ ਸਬਕ ਸਿਖਾਇਆ, ਘੇਰ ਕੇ ਇਸ ਦਾ ਚਲਾਨ ਕੱਟਿਆ, ਹੱਥ ਦੇ ਵਿੱਚ ਚਲਾਨ ਇਹਨੂੰ ਫੜਾਇਆ ਤੇ ਇਹਨੂੰ ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਕਿ ਜੇਕਰ ਤੂੰ ਹੋਲੀ ਤੇ ਇਸ ਤਰੀਕੇ ਦੀ ਹੁੱਲੜਬਾਜ਼ੀ ਕਰ ਰਿਹਾ ਤੇ ਇਹ ਮੋਟਾ ਚਲਾਨ ਤਾਂ ਤੇਰਾ ਬਣਦਾ ਹੀ ਸੀ। ਤੇ ਮੋਟਰਸਾਈਕਲ ਵੀ ਪੁਲਿਸ ਨੇ ਘੇਰਿਆ ਹੋਇਆ, ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਇਸ ਤੋਂ ਇਲਾਵਾ ਗੱਲ ਕੀਤੀ ਜਾ ਰਹੀ ਹੈ ਕਿ ਚੈਕਿੰਗ ਦੇ ਦੌਰਾਨ ਇੱਕ ਕੋਲੋਂ ਪਿਸਟਲ ਵੀ ਮਿਲੀ ਹੈ, ਜਿਸ ਦੀ ਪੁਲਿਸ ਜਾਂਚ ਕਰ ਰਹੀ ਹੈ। ਤਾਂ ਤਸਵੀਰਾਂ ਖਰੜ ਦੀਆਂ ਤੁਹਾਨੂੰ ਦਿਖਾ ਰਿਹਾ, ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਹੂਟਰ ਲਗਾ ਕੇ ਹੋਲੀ ਵਾਲੇ ਦਿਨ ਇਹ ਮੁੰਡੇ ਘੁੰਮ ਰਹੇ ਸੀ, ਜਿਨ੍ਹਾਂ ਦਾ ਪੁਲਿਸ ਨੇ ਘੇਰ ਕੇ ਚਲਾਨ ਕੱਟਿਆ ਹੈ।
ਬੰਦਾ ਹੈ?
ਇਹ ਪਤਾ ਨਹੀਂ ਕਿੱਥੇ ਦਾ।
ਸਰ, ਸਰ, ਕਿੱਥੋਂ ਫੜਿਆ ਜੀ ਇਹ?
ਇਹ ਬੱਸ ਸਟੈਂਡ ਤੋਂ ਫੜਿਆ ਜੀ।
ਇਹ ਕਿੱਥੇ ਦਾ ਬੰਦਾ ਹੈ?
ਇਹ ਪਤਾ ਨਹੀਂ ਕਿੱਥੇ ਦਾ, ਜਿਹੜੇ ਪੂਰਾ ਬਾਜ਼ਾਰਾਂ 'ਚ ਚੱਕਰ ਮਾਰਦਾ ਫਿਰਦਾ ਸੀਗਾ।
ਮਤਲਬ ਇਹ ਹੂਟਰ ਅਲਾਊਡ ਹੈ ਜੀ?
ਨਾ, ਹੂਟਰ ਅਲਾਊਡ ਨਹੀਂ, ਨੰਬਰ ਪਲੇਟ ਤੋਂ ਬਗੈਰ ਹੈ। ਤਿੰਨ ਜਣੇ ਦੀ ਬਗੈਰ ਹੈਲਮਟ ਤੇ ਇੱਕ ਥੈਲਾ ਰੱਖਿਆ ਹੋਇਆ ਰੰਗ ਵਾਲਾ, ਜਿਹੜਾ ਲੋਕਾਂ ਦੇ ਉੱਪਰ ਪਾਉਂਦੇ ਫਿਰਦੇ ਸੀ।
ਇਹ ਕਿੰਨੇ ਬੰਦੇ ਬੈਠੇ ਤੇ?
ਇਹ ਤਿੰਨ ਜਣੇ ਬੈਠੇ।
ਹੁਣ ਕੀ ਕਾਰਵਾਈ ਹੋਊਗੀ? ਬਾਈ ਜੀ, ਕਿੱਥੋਂ ਲਵਾਇਆ ਇਹ?
ਹਾਂਜੀ,
ਕਿੱਥੋਂ ਲਵਾਇਆ ਇਹ?
ਇਸ ਤੋਂ ਇਲਾਵਾ ਮੋਹਾਲੀ ਦੀ ਇੱਕ ਹੋਰ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਭਰਾ ਵੱਲੋਂ ਕਾਲੇ ਸ਼ੀਸ਼ੇ ਕਰਵਾ ਕੇ ਗੱਡੀ ਨੂੰ ਲਿਜਾਇਆ ਜਾ ਰਿਹਾ ਸੀ। ਇਸੇ ਦਰਮਿਆਨ ਪੁਲਿਸ ਨੇ ਇਸ ਗੱਡੀ ਨੂੰ ਜ਼ਬਤ ਕੀਤਾ ਹੈ। ਪੁਲਿਸ ਦੇ ਵੱਲੋਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਕਾਲੇ ਸ਼ੀਸ਼ੇ ਲਗਾ ਕੇ ਇਹ ਗੱਡੀ ਸੜਕ ਤੇ ਘੁੰਮ ਰਹੀ ਸੀ ਮੋਹਾਲੀ ਦੇ 3B2 market ਦੇ ਵਿੱਚ, ਜਿੱਥੇ ਨਾਕਾ ਲਗਾਇਆ ਹੋਇਆ ਸੀ ਪੁਲਿਸ ਨੇ ਤੇ ਇਸੇ ਦਰਮਿਆਨ ਇਸ ਗੱਡੀ ਨੂੰ ਘੇਰਿਆ ਗਿਆ ਤੇ ਇਸ ਗੱਡੀ ਦਾ ਚਲਾਨ ਕੱਟਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੀਆਂ ਇਹ ਤਸਵੀਰਾਂ ਨੇ। ਤੇ ਅੱਜ ਪੰਜਾਬ ਪੁਲਿਸ ਪੱਬਾ ਭਾਰ ਹੋ ਗਈ ਹੈ। ਹੋਲੀ ਵਾਲੇ ਦਿਨ ਜੋ ਹੁੱਲੜਬਾਜ਼ੀ ਕਰ ਰਹੇ ਨੇ, ਜੋ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ, ਜਿਨ੍ਹਾਂ ਨੇ ਨਿਯਮਾਂ ਦੀ ਪਾਲਣਾ ਨਹੀਂ ਕਰਨੀ, ਉਹਨਾਂ ਮੁੰਡਿਆਂ ਨੂੰ ਸਬਕ ਸਿਖਾਉਣ ਦੇ ਲਈ ਹੁਣ ਪੁਲਿਸ ਵੀ ਸੜਕਾਂ ਤੇ ਆ ਗਈ ਹੈ। ਪੁਲਿਸ ਦੇ ਵੱਲੋਂ ਨਾਕੇ ਲਗਾਏ ਜਾ ਰਹੇ ਨੇ, ਕੱਲੀ ਕੱਲੀ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੱਲੇ-ਕੱਲੇ ਨੌਜਵਾਨ ਨੂੰ ਜੋ ਹੁੱਲੜਬਾਜ਼ੀ ਕਰ ਰਿਹਾ, ਉਸ ਨੂੰ ਸਬਕ ਸਿਖਾਇਆ ਜਾ ਰਿਹਾ। ਤਾਂ ਮੋਹਾਲੀ ਦੇ ਇੱਕ ਹੋਰ ਤਸਵੀਰ ਵੀ ਸਾਹਮਣੇ ਆਈ ਹੈ, ਜਿੱਥੇ ਜਦੋਂ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਸਨ ਤਾਂ ਪੁਲਿਸ ਨੇ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਦਰਮਿਆਨ ਇਹਨਾਂ ਨੌਜਵਾਨਾਂ ਨੇ ਵੀ ਹੱਦ ਕਰ ਦਿੱਤੀ। ਪੁਲਿਸ ਦੇ ਚਲਾਨ ਤੋਂ ਬਚਣ ਦੇ ਲਈ ਮੋਟਰਸਾਈਕਲ ਦੇ ਨੰਬਰ ਪਲੇਟ ਤੇ ਗੋਹਾ ਲਗਾ ਦਿੱਤਾ ਤਾਂ ਜੋ ਨੰਬਰ ਪਲੇਟ ਜਿਹੜਾ ਹੈ ਪਛਾਣ ਦੇ ਵਿੱਚ ਨਾ ਆ ਸਕੇ। ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਨੇ ਇਸ ਮੋਟਰਸਾਈਕਲ ਨੂੰ ਜ਼ਬਤ ਕੀਤਾ ਹੋਇਆ ਹੈ। ਪੁਲਿਸ ਵਾਲੇ ਇਹਨਾਂ ਤੋਂ ਛਾਣਬੀਨ ਕਰ ਰਹੇ ਨੇ, ਇਹਨਾਂ ਦਾ ਚਲਾਨ ਕੱਟ ਰਹੇ ਨੇ, ਪਰ ਕਿੰਨੀ ਚਲਾਕੀ ਅਪਣਾਈ ਗਈ ਹੈ ਇਹਨਾਂ ਦੇ ਵੱਲੋਂ, ਮੋਟਰਸਾਈਕਲ ਤੇ ਗੋਹਾ ਲਗਾਇਆ ਗਿਆ ਤਾਂ ਜੋ ਨੰਬਰ ਪਲੇਟ ਜਿਹੜੀ ਹੈ ਪਛਾਣ ਦੇ ਵਿੱਚ ਨਾ ਆ ਸਕੇ। ਨੰਬਰ ਪਲੇਟ ਪਛਾਣ ਦੇ ਵਿੱਚ ਜੇਕਰ ਆ ਜਾਂਦੀ ਤਾਂ ਇਹਨਾਂ ਨੌਜਵਾਨਾਂ ਦਾ ਚਲਾਨ ਪੱਕਾ ਸੀ, ਪਰ ਪੁਲਿਸ ਵੀ ਫਿਰ ਪੰਜਾਬ ਪੁਲਿਸ ਹੈ ਜਿਨ੍ਹਾਂ ਦੇ ਅੱਗੇ ਕਿਸੇ ਤਰੀਕੇ ਦੀ ਕੋਈ ਇਹਨਾਂ ਦੀ ਚਲਾਕੀ ਚੱਲਣੀ ਨਹੀਂ ਹੈ, ਤਾਂ ਇਹਨਾਂ ਦੀ ਚਲਾਕੀ ਪੁਲਿਸ ਨੇ ਫੜ ਲਈ ਤੇ ਪੁਲਿਸ ਨੇ ਵੀ ਫਿਰ ਇਹਨਾਂ ਦਾ ਮੋਟਾ ਚਲਾਨ ਕੱਟਿਆ ਹੈ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਹੋਲੀ ਵਾਲੇ ਦਿਨ ਜਿੱਥੇ ਇਹ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਸੀ ਤਾਂ ਹੁੱਲੜਬਾਜ਼ਾਂ ਨੂੰ ਪੰਜਾਬ ਪੁਲਿਸ ਨੇ ਸਬਕ ਸਿਖਾਇਆ। ਮੋਹਾਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਮੋਟਰਸਾਈਕਲ ਨੂੰ ਜ਼ਬਤ ਕੀਤਾ ਗਿਆ ਤੇ ਗੱਡੀ ਦੇ ਵਿੱਚ ਬਿਠਾ ਕੇ ਜਿਹੜੇ ਨੌਜਵਾਨ ਸੀ ਇਹਨਾਂ ਨੂੰ ਥਾਣੇ ਵੀ ਲਿਜਾਇਆ ਜਾ ਰਿਹਾ ਹੈ। ਤਾਂ ਮੋਹਾਲੀ, ਖਰੜ ਤੇ ਹੁਸ਼ਿਆਰਪੁਰ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਇਹਨਾਂ ਨੂੰ ਸਬਕ ਸਿਖਾਇਆ ਗਿਆ ਹੈ।